ਸਿੱਧੂ ਮੂਸੇਵਾਲੇ ਦੇ ਤਿੰਨ ਗੀਤ ਰਿਲੀਜ਼ ਹੋਏ ਆ, ਤਿੰਨੇ ਗੀਤ ਸੁਪਰ ਡੂਪਰ ਹਿੱਟ। ਕਿਆ ਬਾਤ ਨੇ! ਗੀਤ ਸੁਣ ਕੇ ਐਂ ਲੱਗਦਾ ਵੀ ਅੱਜ ਦੀ ਘੜੀ ਦੇ ਵਿੱਚ ਰਹਿ ਕੇ ਹੁਣ ਸਿੱਧੂ ਮੂਸੇਵਾਲੇ ਨੇ ਲਿਖਿਆ ਤੇ ਹੁਣ ਗਾਏ ਆ। ਦਾ ਵਿਰੋਧ ਜਿਹੜਾ ਆਪਾਂ ਕਰਨਾ, ਉਹ ਡਾਕੂਮੈਂਟਰੀ ਦਾ ਕਰਨਾ, B B C news ਤੇ ਜਿਹੜੀ ਅਪਲੋਡ ਕਰੀ ਗਈ ਆ, ਕਿਉਂਕਿ ਬਾਪੂ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਜਿਹੜੀ ਉਹ ਡਾਕੂਮੈਂਟਰੀ ਦਾ ਵਿਰੋਧ ਕਰਿਆ ਸੀਗਾ, ਪਰ ਫਿਰ ਵੀ B B C news ਨੇ ਇਹ ਡਾਕੂਮੈਂਟਰੀ ਰਿਲੀਜ਼ ਕਰੀ। ਰਿਲੀਜ਼ ਵੀ ਉਦੋਂ ਕਰੀ ਜਦੋਂ ਸਿੱਧੂ ਮੂਸੇਵਾਲੇ ਦਾ ਪਰਿਵਾਰ ਉਹਦੇ ਜਨਮ ਦਿਨ ਮਨਾਉਣ ਦੇ ਵਿੱਚ ਬਿਜ਼ੀ ਸੀ, ਉਹਦੇ ਪ੍ਰਸ਼ੰਸਕਾਂ ਦੇ ਨਾਲ ਬੈਠਾ ਗੱਲਬਾਤ ਕਰ ਰਿਹਾ ਸੀ। ਨਿਊਜ਼ ਦੇ ਲਈ ਮੈਂ B B C news ਦਾ ਕੋਈ ਵਿਰੋਧ ਨਹੀਂ ਕਰਦਾ। B B C news ਬਹੁਤ ਚੰਗਾ ਅਦਾਰਾ, ਬਹੁਤ ਵਧੀਆ ਤੇ ਬਹੁਤ ਵੱਡੀਆਂ ਖਬਰਾਂ ਆਪਣੇ ਸਾਹਮਣੇ ਲੈ ਕੇ ਆਉਂਦਾ, ਪਰ B B C news ਨੂੰ ਚਾਹੀਦਾ ਸੀ ਵੀ ਅੱਜ ਦੀ ਘੜੀ ਉਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਬਹਿੰਦੇ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਪੁੱਛਦੇ ਕਿਹੜੀ ਚੀਜ਼ ਵਿੱਚ ਗਲਤ ਐਡ ਕਰੀ ਆ, ਕਿਹੜੀ ਚੀਜ਼ ਉਹ ਐਡ ਕਰਵਾਉਣਾ ਚਾਹੁੰਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਸਿੱਧੂ ਮੂਸੇਵਾਲੇ ਦਾ ਕੱਲ ਬਰਥਡੇ ਸੀਗਾ। ਸਭ ਤੋਂ ਪਹਿਲਾਂ ਬਾਈ ਦੇ ਜਨਮ ਦਿਨ ਦੀਆਂ ਮੁਬਾਰਕਾਂ ਬਾਈ, ਹਨਾ। ਇੱਕ ਦਿਨ ਮੈਂ ਲੇਟ ਵਿਸ਼ ਕਰ ਰਿਹਾ। ਤੇ ਬਾਪੂ ਬਲਕੌਰ ਸਿੰਘ, ਉਹਨਾਂ ਦੇ ਮਾਤਾ ਜੀ, ਛੋਟਾ ਸਿੱਧੂ ਮੂਸੇਵਾਲਾ, ਸਾਰੇ ਪਰਿਵਾਰ ਨੂੰ ਮੁਬਾਰਕਾਂ। ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਨੂੰ ਲੱਖ ਲੱਖ ਮੁਬਾਰਕਾਂ। ਵੈਸੇ ਤਾਂ ਇਹ ਦਿਨ ਅਫਸੋਸ ਨਾਲ ਭਰਿਆ ਦਿਨ ਆ, ਕਿਉਂਕਿ ਜਦੋਂ ਵੀ ਕੋਈ ਸਿੱਧੂ ਮੂਸੇਵਾਲੇ ਦਾ ਦਿਨ ਇਹੋ ਜਿਹਾ ਆਊਗਾ ਜਿਹਦੇ ਵਿੱਚ ਉਹਨੂੰ ਯਾਦ ਕੀਤਾ ਜਾਊਗਾ, ਤਾਂ ਮੈਨੂੰ ਲੱਗਦਾ ਵੀ ਉਹ ਸਾਰਾ ਪਰਿਵਾਰ, ਉਹਨੂੰ ਚਾਹਣ ਵਾਲੇ ਸਾਰੇ ਅਫਸੋਸ ਕਰਨਗੇ ਇਹ ਦਿਨ ਦਾ, ਕਿਉਂਕਿ ਜਿਹੜਾ ਹੀਰਾ ਉਹ ਸਾਡੇ ਤੋਂ ਬਹੁਤ ਦੂਰ ਚਲਾ ਗਿਆ ਤੇ ਮੈਨੂੰ ਨਹੀਂ ਲੱਗਦਾ ਕਦੇ ਉਹ ਦੁਬਾਰਾ ਫਿਰ ਜ਼ਿੰਦਗੀ ਤੇ ਆਊਗਾ, ਹਨਾ। ਤੇ ਇੱਕ ਗੱਲ ਹੋਰ ਕਰਨ ਲੱਗਿਆ, ਜਿਹੜਾ ਮੇਨ ਮਕਸਦ ਅੱਜ ਵੀਡੀਓ ਬਣਾਉਣ ਦਾ, ਸਿੱਧੂ ਮੂਸੇਵਾਲੇ ਦੇ ਤਿੰਨ ਗੀਤ ਰਿਲੀਜ਼ ਹੋਏ ਆ, ਤਿੰਨੇ ਗੀਤ ਸੁਪਰ ਡੂਪਰ ਹਿੱਟ। ਕਿਆ ਬਾਤ ਨੇ! ਗੀਤ ਸੁਣ ਕੇ ਐਂ ਲੱਗਦਾ ਵੀ ਅੱਜ ਦੀ ਘੜੀ ਦੇ ਵਿੱਚ ਰਹਿ ਕੇ ਹੁਣ ਸਿੱਧੂ ਮੂਸੇਵਾਲੇ ਨੇ ਲਿਖਿਆ ਤੇ ਹੁਣ ਗਾਏ ਆ। ਬਾ ਕਮਾਲ ਬਾਈ। ਤੇ ਜਿਹੜੀ ਮੇਨ ਮਕਸਦ ਵਿਰੋਧ ਜਿਹੜਾ ਆਪਾਂ ਕਰਨਾ, ਉਹ ਡਾਕੂਮੈਂਟਰੀ ਦਾ ਕਰਨਾ, B B C news ਤੇ ਜਿਹੜੀ ਅਪਲੋਡ ਕਰੀ ਗਈ ਆ, ਕਿਉਂਕਿ ਬਾਪੂ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਜਿਹੜੀ ਉਹ ਡਾਕੂਮੈਂਟਰੀ ਦਾ ਵਿਰੋਧ ਕਰਿਆ ਸੀਗਾ, ਉਹਦਾ ਮੁਕੱਦਮਾ ਵੀ ਦਰਜ ਕਰਿਆ ਸੀ ਅਦਾਲਤ ਦੇ ਵਿੱਚ ਵੀ ਇਹ ਜਿਹੜੀ ਡਾਕੂਮੈਂਟਰੀ ਰਿਲੀਜ਼ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ B B C news ਨੇ ਇਹ ਡਾਕੂਮੈਂਟਰੀ ਰਿਲੀਜ਼ ਕਰੀ। ਰਿਲੀਜ਼ ਵੀ ਉਦੋਂ ਕਰੀ ਜਦੋਂ ਸਿੱਧੂ ਮੂਸੇਵਾਲੇ ਦਾ ਪਰਿਵਾਰ ਉਹਦੇ ਜਨਮ ਦਿਨ ਮਨਾਉਣ ਦੇ ਵਿੱਚ ਬਿਜ਼ੀ ਸੀ, ਉਹਦੇ ਪ੍ਰਸ਼ੰਸਕਾਂ ਦੇ ਨਾਲ ਬੈਠਾ ਗੱਲਬਾਤ ਕਰ ਰਿਹਾ ਸੀ। ਸੋ ਬਹੁਤ ਮਾੜੀ ਗੱਲ ਆ B B C news ਦੇ ਲਈ। ਮੈਂ B B C news ਦਾ ਕੋਈ ਵਿਰੋਧ ਨਹੀਂ ਕਰਦਾ। B B C news ਬਹੁਤ ਚੰਗਾ ਅਦਾਰਾ, ਬਹੁਤ ਵਧੀਆ ਤੇ ਬਹੁਤ ਵੱਡੀਆਂ ਖਬਰਾਂ ਆਪਣੇ ਸਾਹਮਣੇ ਲੈ ਕੇ ਆਉਂਦਾ, ਪਰ B B C news ਨੂੰ ਚਾਹੀਦਾ ਸੀ ਵੀ ਅੱਜ ਦੀ ਘੜੀ ਉਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਬਹਿੰਦੇ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਪੁੱਛਦੇ ਕਿਹੜੀ ਚੀਜ਼ ਵਿੱਚ ਗਲਤ ਐਡ ਕਰੀ ਆ, ਕਿਹੜੀ ਚੀਜ਼ ਉਹ ਐਡ ਕਰਵਾਉਣਾ ਚਾਹੁੰਦੇ ਆ। ਜਿਹੜੀ ਚੀਜ਼ ਗਲਤ ਐਡ ਆ ਉਹਨੂੰ ਕੱਟਦੇ ਜਾਂ ਉਹਦਾ ਕਲੀਅਰ ਕਰਦੇ, ਹਨਾ, ਉਹ ਉਹਦੇ ਪਰਿਵਾਰ ਨਾਲ ਬਹਿ ਕੇ ਗੱਲਬਾਤ ਕਰਦੇ ਤੇ ਜਿਹੜੀ ਚੀਜ਼ ਐਡ ਕਰਨੀ ਚਾਹੁੰਦੇ ਸੀ ਉਹ ਵੀ ਕਲੀਅਰ ਕਰਕੇ ਉਹ ਐਡ ਕਰਦੇ, ਤਾਂ ਕਿ ਸਿੱਧੂ ਮੂਸੇਵਾਲੇ ਦਾ ਪਰਿਵਾਰ ਵੀ ਇਹ ਡਾਕੂਮੈਂਟਰੀ ਨਾਲ ਪੂਰੀ ਤਰ੍ਹਾਂ ਸਹਿਮਤ ਹੋ ਜਾਂਦਾ। ਸੋ B B C news ਲਈ ਬਹੁਤ ਮਾੜੀ ਗੱਲ ਹੈ ਵੀ ਉਹਦੇ ਪਰਿਵਾਰ ਦੀ ਬਿਨਾਂ ਸਹਿਮਤੀ ਤੋਂ ਜਿਹੜੀ ਡਾਕੂਮੈਂਟਰੀ ਰਿਲੀਜ਼ ਕਰੀ ਆ। ਅੱਜ ਵੀ ਜੇ B B C news ਚਾਹਵੇ ਤਾਂ ਉਹ ਡਾਕੂਮੈਂਟਰੀ ਨੂੰ ਹਟਾ ਸਕਦਾ। ਜੇ ਉਹ ਨਹੀਂ ਹਟਾਉਂਦਾ ਤਾਂ ਜਿਹੜੇ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਪ੍ਰਸ਼ੰਸਕ ਆ, ਤਾਂ ਉਹਨਾਂ ਲਈ ਮੈਂ ਇੱਕ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀਡੀਓ ਤੇ ਜਾ ਕੇ ਰਿਪੋਰਟ ਕਰ ਸਕਦੇ ਆ, ਉਹ ਵੀਡੀਓ ਦੇਖਣ ਦੀ ਬਜਾਏ, ਤਾਂ ਕਿ B B C news ਨੂੰ ਪਤਾ ਲੱਗੇ ਵੀ ਜੇ ਉਹਦੇ ਪਰਿਵਾਰ ਨੇ ਇਹ ਵੀਡੀਓ, ਇਹ ਡਾਕੂਮੈਂਟਰੀ ਲਈ ਸਹਿਮਤੀ ਨਹੀਂ ਕਰੀ ਸੀ, ਉਹਦੇ ਪ੍ਰਸ਼ੰਸਕ ਵੀ ਇਹ ਨਹੀਂ ਚਾਹੁੰਦੇ ਵੀ ਉਹ ਡਾਕੂਮੈਂਟਰੀ ਉਹਦੀ ਦੇਖਣ। ਸੋ ਉਹਨੂੰ ਉਹਦੇ ਤੇ ਜਾ ਕੇ ਰਿਪੋਰਟ ਕਰੋ, ਉਹਨੂੰ ਨਾਟ ਇੰਟਰਸਟਡ ਦੇ ਵਿੱਚ ਲੈ ਕੇ ਜਾਓ ਤਾਂ ਕਿ ਉਹਦੀ ਵੀਡੀਓ ਉੱਥੇ ਹੀ ਰੁਕ ਜੇ, ਕੋਈ ਵਿਊ ਨਾ ਆਵੇ, ਤਾਂ ਅੱਗੇ ਕੋਈ ਵੀ ਚੈਨਲ, ਕੋਈ ਵੀ ਵੱਡਾ ਅਦਾਰਾ ਉਹਦੀ ਡਾਕੂਮੈਂਟਰੀ ਉਹਦੇ ਪਰਿਵਾਰ ਨੂੰ ਪੁੱਛੇ ਤੋਂ ਬਿਨਾਂ ਨਾ ਕਰ ਸਕੇ। ਇੱਕ ਗੱਲ ਹੋਰ ਤੁਹਾਡੇ ਨਾਲ ਕਰਨ ਵਾਲੀ ਰਹਿ ਗਈ ਸੀ, ਉਹ ਗੱਲ ਇਹ ਆ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਮੰਮੀ ਡੈਡੀ ਆ, ਉਹਨੂੰ ਇੱਕ ਅੱਜ ਵੀ ਤੁਹਾਡਾ ਹੱਕ ਜਤਾਉਣ ਦਾ ਤੁਹਾਡੇ ਕੋਲ ਟਾਈਮ ਹੈਗਾ। ਤੁਸੀਂ ਇਹ ਗੱਲ ਉਹਨਾਂ ਨੂੰ ਕਲੀਅਰ ਕਰ ਸਕਦੇ ਹੋ। ਜੇ ਤੁਸੀਂ ਉਹ ਵੀਡੀਓ ਦੇ ਨਾਲ ਸਹਿਮਤੀ ਨਹੀਂ ਪ੍ਰਗਟਾਈ ਤਾਂ ਅਸੀਂ ਵੀ ਬਾਪੂ ਬਲਕੌਰ ਸਿੰਘ ਤੁਹਾਡੇ ਨਾਲ ਆ, ਹਨਾ, ਮਾਤਾ ਚਰਨਜੀਤ ਕੌਰ ਜੀ, ਅਸੀਂ ਵੀ ਤੁਹਾਡੇ ਨਾਲ ਆ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਜੇ ਸਾਡੇ ਕੋਲ ਸਿੱਧੂ ਮੂਸੇਵਾਲਾ ਅੱਜ ਨਹੀਂ ਹੈਗਾ ਤਾਂ ਸਿੱਧੂ ਮੂਸੇਵਾਲੇ ਵਰਗੇ ਲੱਖਾਂ ਹੀ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ। ਸੋ ਅੱਜ ਤੁਹਾਡੇ ਕੋਲੇ ਮੌਕਾ ਬਾਪੂ ਵਰਗਿਆਂ ਨੂੰ ਆਪਣਾ ਹੱਕ ਜਤਾਉਣ ਦਾ, ਤਾਂ ਕਿ ਤੁਹਾਨੂੰ ਤੁਸੀਂ ਦਿਖਾ ਸਕਦੇ ਹੋ ਕਿ ਅਸੀਂ ਬਾਪੂ ਅੱਜ ਤੁਹਾਡੇ ਨਾਲ ਆ। ਜੇ ਤੁਸੀਂ ਡਾਕੂਮੈਂਟਰੀ ਲਈ ਸਹਿਮਤੀ ਨਹੀਂ ਪ੍ਰਗਟਾਈ ਤਾਂ ਅਸੀਂ ਵੀ ਸਹਿਮਤੀ ਨਹੀਂ ਚਾਹੁੰਦੇ, B B C ਦੀ ਜਿਹੜੀ ਡਾਕੂਮੈਂਟਰੀ ਨਹੀਂ ਦੇਖਾਂਗੇ। ਇਸ ਕਰਕੇ ਵੱਧ ਤੋਂ ਵੱਧ ਰਿਪੋਰਟ ਕਰੋ, ਨਾਟ ਇੰਟਰਸਟ ਦੇ ਵਿੱਚ ਜਾਓ। ਸੋ ਇਹੀ ਬੇਨਤੀ ਆ ਬਾਈ ਵੀ ਤਿੰਨੇ ਗਾਣੇ ਸੁਪਰ ਡੂਪਰ ਹਿੱਟ ਆ, ਬਾ ਕਮਾਲ ਘੈਂਟ ਆ। ਤੇ ਦੂਜੀ ਗੱਲ ਬਾਈ, ਡਾਕੂਮੈਂਟਰੀ ਨੂੰ ਜਿਹੜੀ ਉਹਨੂੰ ਅੱਗੇ ਸ਼ੇਅਰ ਨਾ ਕਰੋ, ਉਹਨੂੰ ਨਾ ਦੇਖੋ, ਉਹਨੂੰ ਰਿਪੋਰਟ ਕਰੋ ਤਾਂ ਕਿ B B C news ਪਤਾ ਲੱਗੇ। ਜੇ ਮੇਰੀ ਗੱਲਬਾਤ ਵਧੀਆ ਲੱਗੀ ਤਾਂ ਬਾਈ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।